ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਆਪਾਂ ਤੁਹਾਨੂੰ ਸਿਖਾਉਣ ਲੱਗੇ ਹਾਂ ਸਟੈਮ ਸਟਿਚ। ਇਦਾਂ ਡੰਡੀ ਦੇ ਵਿੱਚ ਸਟੈਮ ਸਟਿਚ ਹੈ ਜਿਹੜਾ ਮੋਸਟਲੀ ਕੀਤਾ ਜਾਂਦਾ। ਉੱਪਰ ਧਾਗਾ ਕੱਢ ਕੇ ਉਹ ਤੋਂ ਬਾਅਦ ਉਹਦੇ ਅੱਗੇ ਤੋਂ, ਜਿੱਧਰੋਂ ਆਪਾਂ ਧਾਗਾ ਕੱਢਿਆ ਉਹਦੇ ਅੱਗੇ ਤੋਂ ਇਦਾਂ ਟਾਂਕੇ ਭਰਨੇ ਆ, ਜਿਵੇਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਜਿੱਥੇ ਆਪਾਂ ਪਹਿਲਾਂ ਟਾਂਕਾ ਫਿਨਿਸ਼ ਕੀਤਾ, ਉਹਦੇ ਥੋੜੇ ਅੱਗੇ ਭਰ ਕੇ ਇਦਾਂ ਉੱਥੇ ਹੀ ਕੱਢ ਦੇਣਾ, ਫਿਰ ਉਹਦੇ ਨਾਲ ਨਾਲ ਉਵੇਂ ਚੱਕੀ ਜਾਣਾ, ਅੱਗੇ ਤੋਂ ਕੱਢ ਕੇ ਉੱਥੋਂ ਫਿਰ ਕੱਢ ਦੇਣਾ। ਇਦਾਂ ਜਿਹੜਾ ਇਹਦੀਆਂ ਡੰਡੀਆਂ ਭਰੀਆਂ ਜਾਂਦੀਆਂ। ਤੇ ਇਹਨੂੰ ਪੰਜਾਬੀ 'ਚ ਕੀ ਕਹਿੰਦੇ ਆ, ਜੇ ਕਿਸੇ ਨੂੰ ਪਤਾ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਸਟੈਮ ਸਟਿਚ ਨੂੰ। ਤੇ ਆਪਣੇ ਪੇਜ Suit_a_style ਨੂੰ ਵੱਧ ਤੋਂ ਵੱਧ follow and share ਜ਼ਰੂਰ ਕਰੋ ਜੀ। ਇਦਾਂ ਬਹੁਤ ਹੀ ਸੌਖਾ ਜਿਹੜਾ ਇਹ ਸਟਿਚ ਬਣਦਾ, ਥੋੜਾ ਜਿਹਾ ਧਿਆਨ ਰੱਖਣਾ ਪੈਂਦਾ ਬਸ। ਤੇ ਇਹਦੇ ਡਿਜ਼ਾਈਨ ਜਿਹੜੇ ਇਦਾਂ ਰੈਡੀ ਹੁੰਦੇ ਆ, ਜੇ ਇਕੱਲੇ ਸਟੈਮ ਸਟਿਚ ਦੇ ਬਣਾਉਣੇ ਹੋਣ ਤਾਂ। Thank you ਜੀ।